ਮੈਂ ਜ਼ੋਮੈਟੋ ਦਾ ਕੰਮ ਕਰਦਾ ਤੇ ਮੈਨੂੰ ਅ, ਚੇਨਈ ਦੀ ਇੱਕ ਫਾਊਂਡੇਸ਼ਨ ਹੈਗੀ ਐਚ ਟੀ ਪਾਰਕ, ਉਹਨਾਂ ਨੇ ਸਾਨੂੰ ਹੈਲਪ ਕੀਤੀ। ਉਹਨਾਂ ਨੇ ਆ ਵੀਲਚੇਅਰ ਦਿੱਤੀ ਹੈ ਜਿਹੜੀ ਸਕੂਟੀ ਦਾ ਵੀ ਕੰਮ ਕਰਦੀ ਹੈ ਤੇ ਉਹਨਾਂ ਨੇ ਨਾਲ ਹੀ ਕੰਮ ਦਿੱਤਾ ਸਾਨੂੰ ਤੇ ਕੰਮ ਕਰੀਦਾ। ਭਾਈ, ਮੇਰਾ ਐਕਸੀਡੈਂਟ ਹੋਇਆ ਸੀ ਕੰਮ ਤੇ। ਮੈਂ ਟਫਨ ਗਲਾਸ ਸ਼ੀਸ਼ੇ ਦਾ ਕੰਮ ਕਰਦਾ ਸੀ। ਪੂਰਾ ਕਰੇਟ ਮੇਰੇ ਉੱਤੇ ਪਲਟਿਆ, ਉਹਦੇ ਕਰਕੇ ਰੀੜ੍ਹ ਦੀ ਹੱਡੀ ਟੁੱਟ ਗਈ ਤੇ ਉਹਦੇ ਕਰਕੇ ਲੱਕ ਤੋਂ ਥੱਲੇ ਤੇ ਚੂਲੇ ਤੋਂ ਥੱਲੇ ਤੇ ਕੋਈ ਪਤਾ ਨਹੀਂ ਲੱਗਦਾ।
ਕਿਸ ਤਰ੍ਹਾਂ ਕਾਰੋਬਾਰ ਫਿਰ ਆਪਣਾ ਤੁਸੀਂ ਸ਼ੁਰੂ ਕੀਤਾ ਹੈ?
ਕਾਰੋਬਾਰ ਭਾਜੀ ਆਹੀ ਚਾਰ ਕੁ ਮਹੀਨੇ ਹੋਇਆ ਮੈਨੂੰ ਇਹ ਮਿਲੀ ਨੂੰ ਤੇ ਉਹਨਾਂ ਨੇ ਹੀ ਇਹ ਕੰਮ ਦਿੱਤਾ ਸੀ ਕਿ ਨਾਲੇ ਕੰਮ ਕਰੋ ਆਪਣਾ ਤੇ ਨਾਲੇ ਆਪਣੀ ਡੇਲੀ।
ਹੋਣ ਇਰਾਦੇ ਨੇਕ ਤਾਂ ਬੰਦਾ ਕੀ ਕੁਝ ਨਹੀਂ ਕਰ ਸਕਦਾ। ਉੱਗਣ ਵਾਲੇ ਉੱਗ ਜਾਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਅਜਿਹੀ ਇੱਕ ਮਿਸਾਲ ਕਾਇਮ ਕੀਤੀ ਹੈ ਪਠਾਨਕੋਟ ਦੇ ਨੌਜਵਾਨ ਮਨਦੀਪ ਸਿੰਘ ਨਿਵਾਸੀ ਲਾਡੋ ਚੱਕ ਨੇ, ਜਿਸ ਦਾ ਅੱਠ ਸਾਲ ਪਹਿਲਾਂ ਇੱਕ ਐਕਸੀਡੈਂਟ ਹੋਇਆ ਸੀ ਤੇ ਐਕਸੀਡੈਂਟ ਤੋਂ ਬਾਅਦ ਉਸ ਦੀ ਅ, ਕਮਰ ਤੋਂ ਥੱਲੜਾ ਹਿੱਸਾ ਜਿਹੜਾ ਹੈ, ਰੀੜ੍ਹ ਦੀ ਹੱਡੀ ਦੇ ਦੋ ਮਣਕੇ ਜਿਹੜੇ ਨੇ ਉਹ ਟੋਟਲੀ ਜਿਹੜੇ ਨੇ ਕਹਿ ਸਕਦੇ ਹਾਂ ਅਸੀਂ ਕਿ ਸਪੋਇਲ ਹੋ ਗਏ ਤੇ ਉਸ ਤੋਂ ਬਾਅਦ ਅੱਠ ਸਾਲ ਉਹ ਜਿਹੜਾ ਹੈ ਟੋਟਲੀ ਬਿਸਤਰ ਤੇ ਰਿਹਾ ਹੈ ਤੇ ਉਸ ਤੋਂ ਬਾਅਦ ਉਸ ਦੀ ਮਾਤਾ ਨੇ ਜਿਹੜਾ ਹੈ ਕੱਪੜਿਆਂ ਦੀ ਸਿਲਾਈ ਕਰਕੇ ਘਰ ਦਾ ਪਾਲਣ ਪੋਸ਼ਣ ਕਰਨ ਦੇ ਲਈ ਆਪਣੇ ਪਰਿਵਾਰ ਦਾ ਜਿਹੜਾ ਹੈ ਉਹ ਪਰਿਵਾਰ ਦੇ ਲਈ ਰੁਜ਼ਗਾਰ ਜਿਹੜਾ ਅਸੀਂ ਕਹਿ ਸਕਦੇ ਹਾਂ ਉਹ ਕੱਪੜਿਆਂ ਦੀ ਸਿਲਾਈ ਕਢਾਈ ਦਾ ਕੰਮ ਕਰਕੇ ਕੀਤਾ। ਤੇ ਉਸ ਤੋਂ ਬਾਅਦ ਦੱਸ ਦਈਏ ਕਿ ਮਨਦੀਪ ਨੇ ਇੱਕ ਸੰਸਥਾ ਦੇ ਨਾਲ ਕੰਟੈਕਟ ਕੀਤਾ ਤੇ ਗੱਲਬਾਤ ਜਿਹੜੀ ਹੈ ਉਹ ਕੀਤੀ ਤੇ ਉਹਨਾਂ ਨੇ ਮਨਦੀਪ ਨੂੰ ਟਰਾਈਸਾਈਕਲ ਦਿੱਤਾ ਜੋ ਕਿ ਚਾਰਜਿੰਗ ਤੇ ਚੱਲਦਾ ਹੈ ਤੇ ਉਸ ਦੇ ਨਾਲ ਨਾਲ ਉਸ ਨੂੰ ਇੱਕ ਰੋਜ਼ਗਾਰ ਵੀ ਦਿੱਤਾ। ਜ਼ੋਮੈਟੋ ਕੰਪਨੀ ਦੇ ਵਿੱਚ ਹੁਣ ਮਨਦੀਪ ਜਿਹੜਾ ਹੈ ਉਹ ਡਿਲੀਵਰੀ ਬॉय ਦੀ ਅ, ਨੌਕਰੀ ਜਿਹੜਾ ਉਹ ਕਰ ਰਿਹਾ ਹੈ ਤੇ ਲੋਕਾਂ ਦਾ ਕਾਫੀ ਅੱਛਾ ਰਿਸਪੌਂਡ ਵੀ ਜਿਹੜਾ ਹੈ ਉਹ ਮਿਲ ਰਿਹਾ ਹੈ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਮਨਦੀਪ ਦੀ ਜਿਹੜੀ ਲੋਅਰ ਬੋਡੀ ਹੈ ਉਹ ਬਿਲਕੁਲ ਵੀ ਮੂਵਮੈਂਟ ਨਹੀਂ ਕਰ ਸਕਦੀ, ਬਿਲਕੁਲ ਵੀ ਸੈਂਸ ਆਰਗਨਸ ਜਿਹੜੇ ਨੇ ਉਹ ਟੋਟਲੀ ਡਿਸਟਰੋਏ ਹੋ ਚੁੱਕੇ ਨੇ ਤੇ ਇਸ ਦੇ ਨਾਲ ਵੀ ਬਾਵਜੂਦ ਇਸ ਦੇ ਮਨਦੀਪ ਦਾ ਹੌਸਲਾ ਜਿਹੜਾ ਹੈ ਉਹ ਕਾਬਲੇ ਬੁਲੰਦ ਹੈ ਕਿ ਕਹਿ ਸਕਦੇ ਹਾਂ ਕਿਸ ਤਰ੍ਹਾਂ ਦੇ ਨਾਲ ਇੰਨੀ ਮਿਹਨਤ ਜਿਹੜੀ ਹੈ ਕਰਨ ਦੀ ਲਗਨ ਜਿਹੜੀ ਹੈ ਮਨਦੀਪ ਦੇ ਵਿੱਚ ਹਜੇ ਵੀ ਹੈ। ਇਸ ਦੇ ਨਾਲ ਦੱਸ ਦਈਏ ਕਿ ਮਨਦੀਪ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਮੈਂ ਇੱਕ ਸੁਨੇਹਾ ਜਿਹੜਾ ਹੈ ਉਹ ਨੌਜਵਾਨ ਪੀੜ੍ਹੀ ਨੂੰ ਜ਼ਰੂਰ ਦੇਣਾ ਚਾਹੁੰਦਾ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਮਿਹਨਤ ਕਰੋ। ਮਿਹਨਤ ਕਰਨ ਦੇ ਲਈ ਕੋਈ ਵੀ ਉਮਰ ਜਾਂ ਕੋਈ ਵੀ ਅ, ਅਹੁਦਾ ਜਿਹੜਾ ਉਹ ਨਹੀਂ ਦੇਖਿਆ ਜਾ ਸਕਦਾ। ਮਿਹਨਤ ਕਰਨੀ ਚਾਹੋ ਤਾਂ ਅਸੀਂ ਕਿਸੇ ਵੀ ਹਾਲਾਤਾਂ ਦੇ ਵਿੱਚ ਕਰ ਸਕਦੇ ਹਾਂ ਤੇ ਇੱਕ ਬਹੁਤ ਹੀ ਚੰਗੀ ਐਗਜ਼ਾਮਪਲ ਜਿਹੜੀ ਮਿਸਾਲ ਜਿਹੜੀ ਹੈ ਉਹ ਮਨਦੀਪ ਨੇ ਖੜੀ ਕੀਤੀ ਹੈ ਨੌਜਵਾਨਾਂ ਦੇ ਲਈ ਤੇ ਖਾਸ ਕਰਕੇ ਕੁਝ ਅਪਾਹਿਜਾਂ ਲਈ ਜੋ ਕਿ ਅੰਗਹੀਨ ਹੋਣ ਦਾ ਫਾਇਦਾ ਜਿਹੜਾ ਨੇ ਅਕਸਰ ਅਸੀਂ ਦੇਖਦੇ ਆਏ ਹਾਂ ਕਿ ਚੁੱਕਦੇ ਨੇ ਕੋਈ ਸੜਕ ਤੇ ਬੈਠਾ ਜਾਂ ਫਿਰ ਕੋਈ ਇਹ ਅਜਿਹੀ ਪਬਲਿਕ ਪਲੇਸ ਤੇ ਜਿਹੜਾ ਉਹ ਬੈਠਿਆ ਦਿਖਦਾ ਹੈ, ਜਦੋਂ ਕਿ ਉਹ ਆਪਣੀ ਇਸ ਚੀਜ਼ ਨੂੰ, ਆਪਣੀ ਇਸ ਕਮੀ ਨੂੰ ਜਿਹੜਾ ਹੈ ਇੱਕ ਫੋਕਸ ਪੁਆਇੰਟ ਬਣਾ ਕੇ ਭੀਖ ਮੰਗਦੇ ਹੋਏ ਨਜ਼ਰ ਆਉਂਦੇ ਨੇ। ਤੇ ਉਹਨਾਂ ਦੇ ਲਈ ਵੀ ਮਨਦੀਪ ਇੱਕ ਕਾਫੀ ਚੰਗੀ ਮਿਸਾਲ ਕਾਇਮ ਕਰਦੇ ਨੇ ਕਿ ਮਿਹਨਤ ਕਰੋ, ਮਿਹਨਤ ਕਰਨ ਦੇ ਲਈ ਕਦੀ ਵੀ ਪਿੱਛੇ ਮੁੜ ਕੇ ਨਹੀਂ ਦੇਖਣਾ ਚਾਹੀਦਾ। ਤੇ ਆਓ ਹੁਣ ਗੱਲਬਾਤ ਕਰ ਲੈਂਦੇ ਆ ਉਹਨਾਂ ਦੀ ਆਪ ਬੀਤੀ, ਉਹਨਾਂ ਦੀ ਕਹਾਣੀ ਜਿਹੜੀ ਹੈ, ਕਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਜਜ਼ਬਾ ਜਿਹੜਾ ਹੈ ਇੰਨਾ ਬੁਲੰਦ ਕਿਵੇਂ ਹੋ ਸਕਦਾ ਹੈ, ਉਹਨਾਂ ਦੇ ਨਾਲ ਹੀ ਗੱਲਬਾਤ ਕਰਦੇ ਆ। ਆਓ ਸੁਣਦੇ ਆ ਇਹ ਕਹਾਣੀ ਮਨਦੀਪ ਸਿੰਘ ਦੀ ਜ਼ੁਬਾਨੀ।
ਮੇਰਾ ਨਾਮ ਭਾਜੀ ਮਨਦੀਪ ਸਿੰਘ ਹੈ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਇੱਥੋਂ ਧੀਰੇ ਲਾਡੋ ਚੱਕ ਤੋਂ।
ਬਈ ਇਹ ਜਿਹੜੀ ਤੁਸੀਂ ਚੇਅਰ ਤੇ ਹੋ ਰਹੇ ਹੋ, ਕੀ ਕਾਰੋਬਾਰ ਕਰਦੇ ਹੋ ਉਹਦੇ ਨਾਲ ਤੁਸੀਂ ਇਹਦੇ ਇਸ ਜਰੀਏ ਦੇ?
ਤੇ ਭਾਜੀ ਮੈਂ ਜੋਮੈਟੋ ਦਾ ਕੰਮ ਕਰਦਾ ਤੇ ਮੈਨੂੰ ਅ, ਚੇਨਈ ਦੀ ਇੱਕ ਫਾਊਂਡੇਸ਼ਨ ਹੈਗੀ ਐਚ ਟੀ ਪਾਰਕ, ਉਹਨਾਂ ਨੇ ਸਾਨੂੰ ਹੈਲਪ ਕੀਤੀ, ਉਹਨਾਂ ਨੇ ਆਹ ਵੀਲਚੇਅਰ ਦਿੱਤੀ ਹੈ ਜਿਹੜੀ ਸਕੂਟੀ ਦਾ ਵੀ ਕੰਮ ਕਰਦੀ ਹੈ, ਤੇ ਉਹਨਾਂ ਨੇ ਨਾਲ ਹੀ ਕੰਮ ਦਿੱਤਾ ਸਾਨੂੰ ਤੇ ਕੰਮ ਕਰੀਦਾ ਆਪਣਾ ਬੜੇ ਵਧੀਆ।
ਪਰਿਵਾਰ ਚ ਹੋਰ ਕੌਣ ਆ ਤੁਹਾਡੀ?
ਪਰਿਵਾਰ 'ਚ ਮੈਂ ਤੇ ਮੇਰੇ ਮੰਮੀ ਹੈ ਬਸ।
ਤੇ ਅਹ, ਕਿੱਦਾਂ ਤੁਹਾਡਾ ਇਹ ਘਟਨਾ ਕਿੱਦਾਂ ਵਾਪਰੀ, ਘਟਨਾ ਕੀ ਹੋਇਆ ਸੀ?
ਇਹੀ ਭਾਈ ਮੇਰਾ ਐਕਸੀਡੈਂਟ ਹੋਇਆ ਸੀ ਕੰਮ ਤੇ। ਮੈਂ ਟਫਨ ਗਲਾਸ ਸ਼ੀਸ਼ੇ ਦਾ ਕੰਮ ਕਰਦਾ ਸੀ, ਉਹ ਪੂਰਾ ਕਰੇਟ ਮੇਰੇ ਉੱਤੇ ਪਲਟਿਆ, ਉਹਦੇ ਕਰਕੇ ਰੀੜ੍ਹ ਦੀ ਹੱਡੀ ਟੁੱਟ ਗਈ ਤੇ ਉਹਦੇ ਕਰਕੇ ਲੱਕ ਤੋਂ ਥੱਲੇ ਤੇ ਚੂਲੇ ਤੋਂ ਥੱਲੇ ਤੋਂ ਕੋਈ ਪਤਾ ਨਹੀਂ ਲੱਗਦਾ।
ਕਿੰਨੇ ਚਿਰ ਪਹਿਲਾਂ ਇਹ ਹਾਦਸਾ ਹੋਇਆ ਹੈ?
ਇਹੀ ਅੱਠ ਸਾਲ ਪਹਿਲਾਂ ਮੇਰੇ ਨਾਲ ਹਾਦਸਾ ਹੋਇਆ।
ਜਿੱਦਾਂ ਹੁਣ ਤੁਸੀਂ ਕੰਮ ਕਰ ਰਹੇ ਹੋ, ਲੋਕਾਂ ਦਾ ਕਿੱਦਾਂ ਦਾ ਤੁਹਾਨੂੰ ਸਹਿਯੋਗ ਮਿਲਦਾ ਤੇ
ਵਧੀਆ ਭਾਈ, ਵਧੀਆ ਲੱਗਦਾ। ਜਾਂਦੇ ਜਾਂਦੇ ਲੋਕੀ ਸਲਾਮ ਕਰਦੇ ਆ ਕਿ ਐਪਰੀਸ਼ੀਏਟ ਕਰਦੇ ਆ ਕਿ ਵਧੀਆ ਕੰਮ ਕਰਦੇ ਹੋ ਤੁਸੀਂ।
ਕਿਸ ਤਰ੍ਹਾਂ ਕਾਰੋਬਾਰ ਫਿਰ ਆਪਣਾ ਤੁਸੀਂ ਸ਼ੁਰੂ ਕੀਤਾ ਹੈ?
ਕਾਰੋਬਾਰ ਭਾਜੀ ਆਹੀ ਚਾਰ ਕੁ ਮਹੀਨੇ ਹੋਇਆ ਮੈਨੂੰ ਇਹ ਮਿਲੀ ਨੂੰ, ਤੇ ਉਹਨਾਂ ਨੇ ਹੀ ਇਹ ਕੰਮ ਦਿੱਤਾ ਸੀ ਕਿ ਨਾਲੇ ਕੰਮ ਕਰੋ ਆਪਣਾ ਤੇ ਨਾਲੇ ਆਪਣੀ ਡੇਲੀ ਦੀ ਇਨਕਮ ਕਰੋ।
ਜਿੱਦਾਂ ਆਰਡਰ ਦੇਣ ਜਾਂਦੇ ਹੋ ਕਿਤੇ ਕੋਠੇ ਤੇ ਜਾਂ ਦੁਕਾਨ ਤੇ ਹੋਏ ਤੇ ਕਿਤੇ ਲੋਕੀ ਤੁਹਾਨੂੰ ਕਰਦੇ ਨੇ ਸਹਿਯੋਗ?
ਨਹੀਂ ਭਾਈ, ਅਹ ਕੁਛ ਨਹੀਂ, ਕੋਈ ਪ੍ਰੋਬਲਮ ਨਹੀਂ ਆਉਂਦੀ ਵੈਸੇ, ਤੇ ਫੋਨ ਕਰ ਦਈਦਾ ਵਾ, ਕਸਟਮਰ ਵੀ ਆ ਕੇ ਲੈ ਜਾਂਦਾ ਵਾ, ਰੈਸਟੋਰੈਂਟ ਵਾਲੇ ਵੀ ਆ ਕੇ ਫੜਾ ਜਾਂਦੇ ਆ। ਅਸੀਂ ਸਿਰਫ ਡਿਲੀਵਰ ਕਰਨ ਜਾਣਾ ਹੁੰਦਾ।
ਆਪ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜਾ ਦੇ ਹੱਥ ਪੈਰ ਸਲਾਮਤ ਨੇ ਔਰ ਨਸ਼ੇ ਦੇ ਵਿੱਚ ਪਏ ਨੇ?
ਭਾਈ ਜਿਹੜੇ ਨਸ਼ਿਆਂ 'ਚ ਤੇ ਉਹਨਾਂ ਨੂੰ ਕਹਿਣਾ ਚਾਹੁੰਦਾ ਇੱਕੋ ਹੀ ਗੱਲ ਕਿ ਕੰਮਕਾਰ ਕਰੋ, ਆਪਣਾ ਘਰ-ਬਾਰ ਦੇਖੋ, ਇਸ ਤੋਂ ਵੱਧ ਕੇ ਹੋਰ ਕੁਛ ਵੀ ਨਹੀਂ ਹੈਗਾ।
ਹਾਦਸਾ ਹੋਣ ਤੋਂ ਬਾਅਦ ਆਪਣੇ ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਕੀਤਾ ਜਾਂਦਾ ਰਿਹਾ?
ਗੁਜ਼ਾਰਾ ਭਾਜੀ ਇਸ ਤਰ੍ਹਾਂ ਹੀ ਮੰਮੀ ਸਿਲਾਈ ਦਾ ਕੰਮ ਕਰਦੇ ਰਹੇ ਸੀ ਥੋੜਾ ਬਹੁਤਾ, ਤੇ ਫਿਰ ਉਹ ਕਰਦੇ ਸੀ। ਮੈਂ ਤਾਂ ਤੁਹਾਨੂੰ ਪਤਾ ਬੈੱਡ ਤੇ ਬੈੱਡ ਬੈੱਡ ਰਿਡਨ ਹੋਣ ਨਾਲ ਕੋਈ ਕੰਮ ਤੇ ਕਰ ਨਹੀਂ ਸਕਦਾ ਸੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।